ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਮੇਰੇ ਮਗਰ ਕੋਈ 3.25 ਕਿੱਲੇ ਦਾ ਪਲਾਟ ਦਿਖ ਰਿਹਾ ਹੈ। ਸਵੇਰੇ ਮੈਂ ਇਹਦੇ ਵਿੱਚ ਇੱਕ ਇੱਕ ਬੋਰੀ ਪੋਟਾਸ਼ ਦੀ, 10-10 ਕਿਲੋ ਦਾਣੇਦਾਰ ਸਲਫਰ, 10-10 ਕਿਲੋ ਜ਼ੀਓਗਜ਼ੋਲ ਤੇ ਡੇਢ ਡੇਢ ਬੋਰੀ DAP ਦਾ ਛੱਟਾ ਲਾਤਾ। ਮੇਰੇ ਨਾਲ ਮੁੰਡੇ ਦੋ ਸੀ, ਅਸੀਂ ਤਿੰਨਾਂ ਜਾਣਿਆਂ ਨੇ ਛੱਟਾ ਲਾਤਾ। ਟਰੈਕਟਰ ਚੱਲ ਰਿਹਾ, ਪੈਲੀ ਬਣ ਰਹੀ ਹੈ। ਮਕਸਦ ਕੀ ਹੈ? ਝੋਨੇ ਦੇ ਅਗੇਂਸਟ ਗਰਮੀ ਵਾਲੀ ਮੱਕੀ ਦੀ ਫਸਲ ਨੂੰ ਸਟੈਂਡ ਕਰਨਾ। ਬੀ ਲਾ ਰਿਹਾ ਮੈਂ 3401 ਪਾਇਨੀਅਰ ਦਾ। ਇਹਦਾ ਐਵਰੇਜ ਝਾੜ ਕੰਪਨੀ ਦੇ ਕਹਿਣ ਅਨੁਸਾਰ 28 ਤੋਂ 30 ਕੁਇੰਟਲ, ਕਿਸੇ ਦੀ 26 ਨਿਕਲਦੀ ਆ, ਕਿਸੇ ਦੀ 29 ਨਿਕਲਦੀ ਆ, ਕਿਸੇ ਦੀ 31 ਨਿਕਲਦੀ ਆ। ਸੋ ਮੇਰਾ ਮਕਸਦ ਆ, ਜਿਹੜੇ ਵੈਜੀਟੇਬਲ ਵਾਲੇ ਫਾਰਮਰ ਸਿੱਧੀ ਬਿਜਾਈ ਝੋਨਾ ਕੇਰ ਕੇ ਲਾਉਂਦੇ ਸੀ, ਉਹਨਾਂ ਨੇ ਪਿਛਲੇ 2-3 ਸਾਲ ਘਾਟੇ ਵੀ ਬੜੇ ਖਾਧੇ। ਜ਼ਿਆਦੀ ਗਰਮੀ ਚ ਲਾ ਕੇ 1509 ਦਾ ਝਾੜ ਵੀ ਨਹੀਂ ਆਇਆ, ਜ਼ਿਆਦੀਆਂ ਅਗੇਤੀਆਂ ਪਲਮਣਾਂ ਦਾ ਝਾੜ ਵੀ ਨਹੀਂ ਆਇਆ ਤੇ ਉਹਨਾਂ ਪੈਲੀ 'ਚ ਲੱਗੇ ਮਟਰਾਂ ਦਾ ਵੀ ਬਹੁਤਾ ਵਧੀਆ ਝਾੜ ਨਹੀਂ ਆਇਆ। ਇਹ ਜ਼ਿਮੀਂਦਾਰ ਭਰਾ ਜਾਣਦੇ ਆ ਵੀ ਚਰੀ ਵਾਲੀ ਪੈਲੀ ਹੋ ਜੇ, ਮੱਕੀ ਵਾਲੀ ਪੈਲੀ ਹੋ ਜੇ, ਉਹਦੇ ਵਿੱਚ, ਉਹ ਰੌਲਾ ਨਾ ਪਾਓ, ਉਹਦੇ ਵਿੱਚ ਆਪਾਂ ਮੱਕੀ ਲਾਉਨੇ ਆ, ਚਰੀ ਲਾਉਨੇ ਆ, ਚਰੀ ਤੇ ਮੱਕੀ ਵਾਲੀ ਪੈਲੀ ਦੇ ਵਿੱਚ ਬਾਅਦ ਚ ਮਟਰ ਜਾਂ ਆਲੂ ਲਾਉਨੇ ਆ ਤੇ ਉਹਨਾਂ ਦਾ ਝਾੜ ਝੋਨੇ ਵਾਲੀ ਪੈਲੀ ਨਾਲੋਂ ਜ਼ਿਆਦਾ ਵਧੀਆ ਆਉਂਦਾ। ਆਲੂ ਮਟਰ ਤੁਰਦਾ ਵੀ ਜ਼ਿਆਦਾ ਤੇ ਝਾੜ ਵੀ ਵਧੀਆ ਆਉਂਦਾ। ਸੋ ਕਿਸਾਨ ਦੋਸਤੋ, ਆਹ ਮੈਂ ਹੁਣ ਬੈਠਾ 3401, 3.25 ਕਿੱਲੇ ਦਾ ਪਲਾਟ ਹੈ ਤੇ 28 ਕਿਲੋ ਬੀ ਨੂੰ ਮੈਂ ਦਵਾਈ ਲਾਉਣ ਲੱਗਾ। ਮੈਂ ਕੇਰਨਾ ਜੇ ਲਗਭਗ 22 ਬਾਏ 6 ਤੇ, 6 ਇੰਚ ਦਾਣੇ ਤੋਂ ਦਾਣਾ ਤੇ 22 ਸਿਆੜ ਤੋਂ ਸਿਆੜ। ਜਿੱਦਾਂ ਆਪਾਂ ਪਹਿਲਾਂ 24 ਬਾਏ 7 ਲਾਈ ਸੀ, ਮੈਂ ਇਹਨੂੰ ਥੋੜ੍ਹਾ ਜਿਹਾ ਸੰਘਣਾ ਲਾਉਣਾ। ਨੰਬਰ ਆਫ ਪਲਾਂਟਸ ਖੇਤ ਦੇ ਵਿੱਚ ਮੈਂ ਜ਼ਿਆਦਾ ਸਟੈਂਡ ਕਰਨੇ ਆ। ਤੇ ਕੇਰਨ ਵੇਲੇ ਵੀ ਕਿਸਾਨ ਦੋਸਤੋ, ਮੈਂ DAP ਦੀ ਬੋਰੀ ਬੋਰੀ, ਡੇਢ ਡੇਢ ਬੋਰੀ ਨਾਲ ਕੇਰਨੀ, ਯਾਨੀ ਕਿ ਐਵਰੇਜ ਢਾਈ ਕੁ ਬੋਰੀਆਂ, ਕਿਉਂਕਿ ਮੈਂ ਪੈਲੀ ਕਰਾਈ ਆ ਲੇਜ਼ਰ, ਤੇ ਥੋੜ੍ਹੀ ਜਿਹੀ DAP normal ਨਾਲੋਂ ਦੋ ਨੂੰ ਮੈਂ ਅੱਧੀ ਬੋਰੀ ਵੱਧ ਪਾਉਣੀ ਆ। ਹੁਣ ਮੈਂ ਪੈਕਟ ਤੁਹਾਡੇ ਸਾਹਮਣੇ ਖੋਲ੍ਹ ਰਿਹਾ ਤੇ ਦਵਾਈਆਂ ਵੀ ਮੈਂ ਬੀਜ ਸੋਧਣ ਲਈ ਰੱਖੀਆਂ, ਜਿਹਦੇ ਵਿੱਚ ਇੱਕ ਤੇ ਹੈਗੀ ਆ ਗਾਚੋ, ਇਹ ਲਗਭਗ ਐਵਰੇਜ ਬਣਨੀ ਮੇਰੀ 3 ਕੁ ml ਪਰ kg seed ਨੂੰ ਲਾਉਣੀ ਹੈ ਤੇ 100 ml ਰੱਖਿਆ ਫੰਗੀਸਾਈਡ ਕਾਰਬੋਜ਼ਾਈਜ਼ਮ ਲਿਕੁਇਡ ਸੁਮਿਲ ਕੈਮੀਕਲ ਦਾ ਪ੍ਰੋਸਪਰ।
ਉਹ ਵੀ ਲਗਭਗ 3 ਕੁ ml ਦਾ ਹੀ ਬਣਨਾ, 3 ਤੋਂ ਥੋੜ੍ਹਾ ਵੱਧ ਬਣਨਾ। ਤੇ ਨਾਲ ਮੈਂ ਰੱਖਿਆ ਜੀ ਇੱਕ PGR amino acid base ਅਡਾਮਾ ਕੰਪਨੀ ਦਾ ਫਲੇਮ ਵਰਕ। ਪੰਪ ਮੈਂ ਰੱਖ ਲਿਆ ਲਾਗੇ, ਪੰਪ ਰੱਖ ਲਿਆ ਮੈਂ ਲਾਗੇ ਤੇ 0.75 ਲੀਟਰ ਪਾਣੀ ਦੇ ਵਿੱਚ ਘੋਲ ਕੇ ਤੇ ਇਹਦੀ ਮੈਂ ਹੁਣ ਕਰਾਊਂਗਾ ਸੀਡ ਦੇ ਉੱਪਰ ਫੌਗਿੰਗ। ਠੀਕ ਆ ਕਿਸਾਨ ਭਰਾਓ, ਸੋ ਪਾਣੀ ਵੀ ਮੇਰੇ ਕੋਲ ਬਹੁਤ ਆ। ਕੈਮਰਾਮੈਨ ਸਾਹਿਬ, ਮਾੜਾ ਜਿਹਾ ਮੋਟਰ ਵਾਲੇ ਪਾਸੇ ਨੂੰ ਇੱਕ ਵਾਰ ਵਿਖਾ ਦਿਓ, ਬੱਚੇ ਨਹਾਉਣ ਡਏ ਆ, ਛੁੱਟੀ ਆ। ਬੱਚੇ, ਰੌਲਾ ਨਾ ਪਾਓ। ਬੱਚੇ ਨਹਾਉਣ ਡਏ ਆ। ਤੇ ਇਹ ਨਹੀਂ ਵੀ ਪਾਣੀ ਹੈ ਨਹੀਂ ਆ, ਕੋਈ ਬਰਾਨੀ ਪੈਲੀ ਦਾ ਹੀ ਸਿਰਫ ਮਕਸਦ ਹੈ ਮੱਕੀ ਲਾਉਣਾ। ਮੇਰਾ ਮਕਸਦ ਹੈ ਝੋਨੇ ਦੇ ਅਗੇਂਸਟ ਕੋਈ 65 ਤੋਂ ਲੈ ਕੇ 80 ਕੁ ਹਜ਼ਾਰ ਰੁਪਏ ਦੀ ਫਸਲ ਨੂੰ ਸਟੈਂਡ ਕਰਨਾ। ਵੇਖੋ, ਇਸ ਵਾਰ ਪੰਜਾਬ ਗੌਰਮੈਂਟ ਨੇ ਮੱਕੀ ਦੀ ਫਸਲ ਤੇ 7000 ਰੁਪਇਆ ਪ੍ਰਤੀ ਕਿੱਲਾ ਸਬਸਿਡੀ ਵੀ ਦਿੱਤੀ ਹੈ। ਹਾਲਾਂਕਿ ਸਾਡਾ ਅੰਮ੍ਰਿਤਸਰ ਡਿਸਟ੍ਰਿਕਟ ਉਹਦੇ ਵਿੱਚ ਮੇਰੇ ਖਿਆਲ ਨਾਲ ਹੈਗਾ ਵੀ ਨਹੀਂ ਆ। ਆ ਗੁਰਪ੍ਰੀਤ ਫੜਾਈਂ। ਓ ਬੱਚੇ, ਰੌਲਾ ਨਾ ਪਾਓ। ਵਿੱਚ ਹੈਗਾ ਵੀ ਨਹੀਂ ਆ, ਪਰ ਫਿਰ ਵੀ ਚਲੋ ਅਸੀਂ ਭਰਾਂਗੇ ਬਲਾਕ ਲੈਵਲ ਤੇ ਸਬਸਿਡੀ 2500, 7000 ਰੁਪਇਆ ਪ੍ਰਤੀ ਏਕੜ ਦੀ ਆ। ਸੋ ਕਿਸਾਨ ਦੋਸਤੋ, ਮੱਕੀ ਕਿਸੇ ਵੀ ਫਾਰਮਰ ਨੇ ਐਸ ਸੀਜ਼ਨ ਦੀ ਲਾਉਣੀ ਆ, ਕੋਈ ਸਮਝ ਨਹੀਂ ਆਉਂਦੀ, ਤੇ ਤੁਸੀਂ ਮੇਰੇ ਨਾਲ ਮੇਰਾ ਨੰਬਰ 9216099188 ਤੇ ਸੰਪਰਕ ਕਰ ਲਿਓ। ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀ ਇਹ ਰੇਨੀ ਕੌਰਨ ਤੁਸੀਂ ਲਾਉਣੀ ਆ, ਕਿਉਂਕਿ ਇਹਦਾ ਝਾੜ ਘੱਟ ਹੁੰਦਾ, ਇਹਦਾ ਝਾੜ ਆਪਾਂ ਜ਼ਿਆਦਾ ਕਿੱਦਾਂ ਲੈਣਾ, ਉਹਦੇ ਸੰਦਰਭ ਦੇ ਵਿੱਚ ਮੈਂ ਜੋ ਮੇਰੀ ਨੌਲੇਜ ਹੈ, ਜੋ ਮੇਰੀਆਂ ਸਲਾਹਾਂ, ਜੇ ਤੁਸੀਂ ਉਹਨੂੰ ਇੰਪਲੀਮੈਂਟ ਕਰੋਗੇ ਤੇ ਉਹ ਆਪਾਂ ਕੋਸ਼ਿਸ਼ ਕਰਕੇ ਝਾੜ ਵਧਾ ਸਕਦੇ ਹਾਂ। ਮੈਂ 3401 ਕੰਪਨੀ ਦੇ ਐਂਡ ਤੋਂ ਐਵਰੇਜ ਝਾੜ ਹੈਗਾ ਕਿਸਾਨ ਭਰਾਓ 30 ਕੁਇੰਟਲ। ਕਿਸੇ ਦਾ 28 ਆਉਂਦਾ, ਕਿਸੇ ਦਾ 27 ਆਉਂਦਾ, ਕਿਸੇ ਦਾ 31 ਆਉਂਦਾ, ਕਿਸੇ ਦਾ 32 ਆਉਂਦਾ। ਪਰ ਮੈਂ ਇਹਨੂੰ ਕੋਸ਼ਿਸ਼ ਕਰਕੇ ਕੱਢਾਂਗਾ 35 ਤੋਂ 40 ਕੁਇੰਟਲ ਤੇ ਲਗਾਤਾਰ ਤੁਹਾਡੀ ਨਾਲ ਐਸ ਮੱਕੀ ਬਾਰੇ ਅਪਡੇਟ ਵੀਡੀਓ ਪਾ ਪਾ ਕੇ ਸਾਂਝੀਆਂ ਕਰਦਾ ਰਵਾਂਗਾ। ਅੱਜ ਦੀਆਂ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਪੋਜ਼ਿਟਿਵ ਰਹੋ, ਚੰਗਾ ਸੋਚੋ, ਚੰਗੇ ਲੋਕਾਂ ਨਾਲ ਮੇਲ ਗਿਲ ਰੱਖੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।